ਇਹਨਾਂ ਨੂੰ ਅੰਮ੍ਰਿਤਸਰ ਬੱਸ ਸਟੈਂਡ ਤੋਂ ਫੜਿਆ ਗਿਆ ਔਰ ਹਜੇ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਇਹਨਾਂ ਦੀ ਮੁੰਬਈ ਭੱਜਣ ਦੀ ਤਿਆਰੀ 'ਚ ਸੀਗੇ ਇਹ। ਔਰ ਦੋ ਜਿਹੜੇ ਆ ਅਕਿਊਜ਼ਡ ਬਾਈ ਨੇ, ਇੱਕ ਅਣਪਛਾਤਾ, ਇੱਕ ਬਾਈ ਨੇਮ ਹੈਗਾ ਉਹਦਾ ਬੇਟਾ ਦੂਸਰਾ, ਉਹਨਾਂ ਨੂੰ ਫੜਨਾ ਬਾਕੀ ਹੈ, ਉਹ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਮਾਮਲੇ ਦੇ ਵਿੱਚ ਤਰਨਤਾਰਨ ਪੁਲਿਸ ਨੂੰ ਭਾਰੀ ਸਫਲਤਾ ਮਿਲੀ ਹੈ। ਪੁਲਿਸ ਵੱਲੋਂ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਤਰਨਤਾਰਨ ਦੇ ਐਸਐਸਪੀ ਅਸ਼ਵਨੀ ਕਪੂਰ ਜੀ, ਉਹਨਾਂ ਨੂੰ ਪੁੱਛਦੇ ਹਾਂ ਕੀ ਸਾਰਾ ਮਾਮਲਾ ਸੀ ਤੇ ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਹਾਂਜੀ ਸਰ, ਕੀ ਮਾਮਲਾ ਸੀ ਸਰ?
ਇਹਦੇ 'ਚ ਜਿਵੇਂ ਕਿ ਕੱਲ੍ਹ ਦਾ ਇਹ ਵਾਇਰਲ ਚੱਲ ਰਿਹਾ ਜੀ ਕਾਫੀ ਚੈਨਲਸ ਦੇ ਉੱਤੇ ਕਿ ਉਹ ਇੱਕ ਲੇਡੀ ਨੂੰ ਨਿਰਵਸਤਰ ਕੀਤਾ ਗਿਆ ਔਰ ਉਹਨੂੰ ਘੁਮਾਇਆ ਗਿਆ। ਉਹ ਹਾਂ ਜ਼ਰੂਰ ਹੈ ਕਿ ਉਹਦੇ ਜਿਹੜੀ ਹੈ ਨਿਰਵਸਤਰ ਕੀਤਾ ਗਿਆ, ਬਟ ਉਹਨੂੰ ਕਿਤੇ ਘੁਮਾਇਆ ਵਗੈਰਾ ਨਹੀਂ ਗਿਆ। ਉਹਦੇ ਘਰੇ ਆ ਕੇ ਜਿਹੜਾ ਹੈ ਝਗੜਾ ਹੋਇਆ ਸੀਗਾ 31 ਤਰੀਕ ਨੂੰ ਔਰ ਉੱਥੇ ਹੱਥੋਂ ਪਾਈ ਹੋਈ ਲੇਡੀ ਦੇ ਨਾਲ। ਇਹਦਾ ਬੈਕਗਰਾਊਂਡ ਇਹ ਹੈ ਕਿ ਜਿਹੜੀ ਲੇਡੀ ਨਾਲ ਇਹ ਮੰਦਭਾਵਨਾ ਵਾਪਰੀ ਹੈ, ਉਹਦੇ ਬੇਟੇ ਨੇ ਲਵ ਮੈਰਿਜ ਕੀਤੀ ਸੀਗੀ ਜਿਹੜੀ ਲੇਡੀ ਅਕਿਊਜ਼ਡ ਹੈਗੀ ਉਹਦੀ ਕੁੜੀ ਦੇ ਨਾਲ। ਅਤੇ ਉਹ ਜਦੋਂ ਇਹ ਪਹਿਲੇ ਤਾਂ ਇੱਕ ਮਹੀਨੇ ਤੋਂ ਇਹ ਬਾਹਰ ਸੀਗੇ, ਲੇਕਿਨ ਜਦੋਂ ਇਹ ਵਾਪਸ ਆਉਂਦੀ ਹੈ ਕਾਲੋਨੀ ਦੇ ਵਿੱਚ, ਜੀਵਨ ਸਿੰਘ ਕਾਲੋਨੀ 'ਚ, ਤਾਂ ਉੱਥੇ ਉਹ ਲੇਡੀ ਆਪਣੇ ਦੋ ਬੇਟਿਆਂ ਦੇ ਨਾਲ ਅਤੇ ਅਣਪਛਾਤੇ ਦੋ ਬੰਦੇ ਲੈ ਕੇ ਇਹਨੂੰ ਲਾਂਭਾ ਦੇਣ ਆਉਂਦੀ ਹੈ, ਜਿੱਥੇ ਇਹਨਾਂ ਦੀ ਹੱਥੋਂ ਪਾਈ ਹੋ ਜਾਂਦੀ ਹੈ ਔਰ ਹੱਥੋਂ ਪਾਈ 'ਚ ਜਿਹੜੇ ਕੱਪੜੇ ਫਟ ਜਾਂਦੇ ਆ ਅਤੇ ਉਹਦਾ ਇੱਕ ਬੇਟਾ ਜਿਹੜਾ ਇਹਦੇ ਨਾਲ ਸੀ ਉਹਨੇ ਉਹ ਮੂਵੀ ਬਣਾ ਲਈ। ਔਰ ਪਹਿਲੇ ਇਹ ਆਪਸ 'ਚ ਵੀ ਸ਼ਾਇਦ ਸਮਝੌਤੇ ਦੀ ਕੋਈ ਗੱਲ ਚੱਲਦੀ ਹੋਵੇ ਜਾਂ ਇਹਨਾਂ ਨੇ ਡਿਲੇ ਕਰ ਦਿੱਤਾ। ਔਰ 3 ਤਰੀਕ ਨੂੰ ਜਦੋਂ ਪਰਚਾ ਦਰਜ ਹੁੰਦਾ, ਉਸ ਤੋਂ ਬਾਅਦ ਹੀ ਅਸੀਂ ਜਿਹੜੀਆਂ ਸਪੈਸ਼ਲ ਟੀਮਸ ਬਣਾ ਕੇ ਕੀਤੀਆਂ, ਜਿਹਦੇ 'ਚ ਜਿਹੜੀ ਹੈ SHO ਸਾਡੇ ਖਾਲੜਾ ਹੈਗੇ ਆ, ਉਹਨਾਂ ਨੂੰ ਕਾਮਯਾਬੀ ਮਿਲੀ ਇਸ 'ਚ। ਪਹਿਲੇ ਇੱਕ ਅਕਿਊਜ਼ ਜਿਹੜਾ ਵੇਰਕੇ ਤੋਂ ਫੜਿਆ ਗਿਆ ਔਰ ਦੋ ਅਕਿਊਜ਼ ਜਿਹੜੇ ਆ ਮਾਂ ਪੁੱਤ ਸੀਗੇ, ਜਿਨ੍ਹਾਂ ਨੇ ਕੱਪੜੇ ਫਾੜੇ ਸੀਗੇ ਔਰ ਲੇਡੀ ਨੇ ਕੁਲਵਿੰਦਰ ਕੌਰ ਨੇ, ਔਰ ਦੂਸਰੀ ਇੱਕ ਨਾਲ ਉਹਦੇ ਬੇਟਾ ਸੀ ਗੁਰਸ਼ਰਨ, ਉਹਦੀ ਜਿਹੜੀ ਹੈ ਫੋਨ ਵੀ ਰਿਕਵਰ ਹੋ ਗਿਆ ਜਿਸ 'ਚ ਵੀਡੀਓ ਬਣਾਈ ਸੀ। ਇਹਨਾਂ ਨੂੰ ਅੰਮ੍ਰਿਤਸਰ ਬੱਸ ਸਟੈਂਡ ਤੋਂ ਫੜਿਆ ਗਿਆ ਔਰ ਹਜੇ ਤੱਕ ਦੀ ਜਿਹੜੀ ਪੁੱਛਗਿੱਛ ਤੋਂ ਇਹਨਾਂ ਦੀ ਮੁੰਬਈ ਭੱਜਣ ਦੀ ਤਿਆਰੀ 'ਚ ਸੀਗੇ ਇਹ। ਔਰ ਦੋ ਜਿਹੜੇ ਆ ਅਕਿਊਜ਼ਡ ਬਾਈ ਨੇ, ਇੱਕ ਅਣਪਛਾਤਾ, ਇੱਕ ਬਾਈ ਨੇਮ ਹੈਗਾ ਉਹਦਾ ਬੇਟਾ ਦੂਸਰਾ, ਉਹਨਾਂ ਨੂੰ ਫੜਨਾ ਬਾਕੀ ਹੈ, ਉਹ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਇੱਕ ਮਹਿਲਾ ਕਮਿਸ਼ਨ ਵੱਲੋਂ ਕੋਈ ਨੋਟਿਸ ਲਿਆ ਗਿਆ, ਉਹਦਾ ਕੋਈ ਜਵਾਬ ਦਿੱਤਾ ਜਾ ਰਿਹਾ?
ਹਾਂਜੀ, ਉਹਨਾਂ ਵੱਲੋਂ ਇਸ ਚੀਜ਼ ਦਾ ਸੰਗਿਆਨ ਲਿਆ ਗਿਆ ਔਰ ਸਾਨੂੰ ਪੱਤਰ ਪ੍ਰਾਪਤ ਹੋਇਆ, ਉਸੀ ਅਸੀਂ ਉਹਦਾ ਡਿਟੇਲ ਜਿਹੜੀ ਰਿਪਲਾਈ ਹੈ ਸਬਮਿਟ ਕਰ ਦਿਆਂਗੇ।
ਇਹ ਸਨ ਮੇਰੇ ਨਾਲ ਤਰਨਤਾਰਨ ਦੇ ਐਸਐਸਪੀ, ਜਿਨ੍ਹਾਂ ਦਾ ਕਹਿਣਾ ਕਿ ਦੋ ਜਿਹੜੇ ਦੋਸ਼ੀ ਹਾਲੇ ਗ੍ਰਿਫਤਾਰ ਕਰਨੇ ਬਾਕੀ ਹੈ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਪਵਨ ਸ਼ਰਮਾ, PTC news, Tarn Taran.